ਹੋ ਫਿਰ ਲਣਦਰਾ।
ਠੀਕ ਆ, ਅੱਜ ਤਾਂ ਗਰਮੀ ਵਾਲੀ ਆ।
ਉਧਰ ਨਾ ਮੈਂ ਦੇਖਿਆ ਪਾਣੀ ਪੂਣੀ ਬਹੁਤ ਹੈ, ਵਧੀਆ ਹੈ, ਮੀਂਹ ਵਧੀਆ ਪੈ ਗਿਆ।
ਪਾਣੀ ਕਿਵੇਂ ਆ? ਅੱਛਾ ਅੱਛਾ, ਠੀਕ ਆ।
ਹੋਰ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹਨਾਂ ਹੋਇਆ ਮਾੜੀ ਗੱਲ ਸੁਣ ਮੇਰੀ।
ਹਾਂ,
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਮੱਕੀ 'ਚ ਪਾਣੀ ਖੜਾ ਸਾਲਾ, ਊਂ ਚਾਰ ਵਾਲੀ ਮੱਕੀ ਜਮਾਂ ਬਣੀ ਪਈ ਆ, ਹੁਣ ਛੱਲੀਆਂ ਵਧੀਆ ਤਿਆਰ ਹੋਈਆਂ ਪਈਆਂ।
ਬਣੀ ਪਈ ਆ। ਫਿਰ ਆਪਾਂ ਉਧਰ ਪੁੱਛ ਲਾਂਗੇ ਟਰੈਕਟਰ ਵਾਲੇ ਨੂੰ ਅੱਜ ਕੀ ਕਹਿੰਦਾ।
ਹੈਂ, ਮੱਕੀ ਦਾ ਸਾਲਾ ਹੁਣ ਕਿਵੇਂ ਕਰੀਏ ਚਾਰ ਦਾ?
ਜੇ ਟਰੈਕਟਰ ਵਾਲਾ ਮੰਨਿਆ।
ਭੈਣ ਦਾ ਇੱਕ ਬੀਜ ਤਾਂ ਲੈਨੇ ਆ, ਕਹਿੰਦੇ ਇਹ ਤਾਂ ਉਹ ਗੱਲ ਹੈ, ਕਹਿੰਦੇ ਜੇ ਮੱਕੀ ਬੀਜ ਲਈ ਨਾ ਸਮਝ ਲੈ ਬੈਰ ਕੱਢਣ ਵਾਲਾ ਕੰਮ ਹੈ।
ਬੈਰ ਕੱਢਣ ਵਾਲਾ ਕੰਮ
ਅਗਲਾ ਕਹਿੰਦਾ ਜੇ ਮੱਕੀ ਬਜਾ ਦੋ ਜੇ ਕਿਸੇ ਨਾਲ ਬੈਰ ਕੱਢਣਾ ਹੈ।
ਬੜਾ। ਹੂੰ
ਸਾਲਾ ਪਹਿਲਾਂ ਉਦੋਂ ਐ ਹੁੰਦਾ ਵੀ ਨਜ਼ਾਰਾ ਹੈ ਸਿਆਲ 'ਚ, ਪਰ ਹੁਣ ਸਿਆਪਾ ਸਾਲਾ ਪਾਉਣ ਦਾ ਵਾਲਾ ਪੰਗਾ ਇਹਦਾ।
ਆਉਣ ਦਾ ਹੁਣ ਮੀਂਹ ਆ ਰਹੇ ਨੇਗੇ, ਇੱਕ ਤਾਂ ਬਾਰਿਸ਼ ਹੋ ਗਈ, ਕਰੀਏ ਕੀ, ਬਾਰਿਸ਼ ਹੋ ਗਈ ਜਿਹੜੀ ਵੀ ਹੁਣ ਟਰੈਕਟਰ ਮਸਾਂ ਚੱਲੂ।
ਹੋਰ ਹੈ ਟਰੈਕਟਰ ਕਿਹੜਾ ਉੱਥੇ ਦਾ ਭਾਂ ਦਾ ਗਧਾ ਮੂਸਲੀ ਹੋਊ, ਖਿੱਚ ਲਾ ਓਏ, ਧਰ ਲਾ ਓਏ।
ਹਾਂ,
ਤੈਨੂੰ ਮੈਂ ਕਿਹਾ ਦੀ ਮਹਾ ਮੈਸ ਘਟਾ ਲਾਂਗੇ ਪਤੰਦਰਾ, ਮੱਕੀ ਨੂੰ ਰਹਿਣ ਦੇ।
ਹੋਰ ਬਹੁਤ।
ਤੂੰ ਤਾਂ ਆਪ ਨਹੀਂ ਉਦੋਂ ਮੰਨਦਾ ਹੈਗਾ। ਹੁਣ ਕਰ ਲੈ ਭੈਣਾ ਸਿਆਪਾ ਹੋਇਆ ਪਿਆ, ਨਾ ਬੰਦੇ ਮਿਲਣ ਨਾ ਕੋਈ ਹੋਰ ਕਰੇ।
ਮੇਰਾ ਤਾਂ ਮੇਰਾ ਤਾਂ ਹੁਣ ਇਹੀ ਤੀ ਹਿਸਾਬ ਕਿਤਾਬ।
ਲੈ ਭੈਣਾ ਮੈਸਾਂ ਖਰਾਬ ਕਰਦੀਆਂ, ਪਰ ਮੈਸ ਖਰਾਬ ਹੋਈ ਆਪਣੀ ਝੋਟੀ।
ਹੂੰ
ਸਵਾ ਸਵਾ ਤੇ ਮੱਕੀ ਬੀਜ ਲੈ, ਕੱਖ ਕੱਟ ਬੀਜ ਲਈ। ਉਹ ਤੁਸੀਂ ਵੀ ਮੰਨਦੇ ਨਹੀਂ ਹੁੰਦੇ ਬਾਈ ਕਿਸੇ ਦੀ। ਆ ਜਾ ਹੁਣ ਮੱਕੀ ਦੇਖ ਕੇ ਆਈਏ ਮਾੜਾ ਜਿਹਾ, ਨਾਲ ਚੱਲ ਮੇਰੇ।
ਦੇਖ ਆਉਣਾ।
ਹੋਰ ਉਹ ਤੁਸੀਂ ਮੰਨਦੇ ਤਾਂ ਹੈ ਨਹੀਂ ਕਿਸੇ ਕੰਜਰ ਦੀ। ਮੈਂ ਕਿਹਾ ਨਾ ਬੀਜ ਉਹ ਲਣਦਾਰਾ ਨਾ ਬੀਜ। ਆਇਆ ਯਾਰ, ਉਹ ਲੈ ਤਾਂ ਜੀਰੀ ਲੇਟ ਹੋ ਗਈ, ਨਾਲੇ ਮੱਕੀ ਦਾ ਤਾਂ ਭੈਣਾ ਸਿਆਪਾ ਹੀ ਹੈ।
ਉਹ ਪੰਗਾ ਕਰ ਲਿਆ ਮੈਂ, ਬਸ ਤੈਨੂੰ ਕਹਿ ਬੈਠਾ ਵੀ
ਉਹ ਕਾਹਨੂੰ ਕਹਿ ਬੈਠਿਆ
ਕੰਮ ਗਲਤੀ ਹੋ ਗਿਆ।
ਇਹਦਾ ਬਾਈ, ਗਾਰੇ ਵਰਗੀ ਪਈ ਆ ਓਏ, ਪਾਣੀ ਖੜਾ ਇਹਦਾ, ਮੀਂਹ ਖਾਸ ਹੈ।
ਟਰੈਕਟਰ ਚੱਲੂ ਇਹਦਾ?
ਟਰੈਕਟਰ ਤਾਂ ਨਹੀਂ ਚੱਲਦਾ, ਆਪਾਂ ਲੇਬਰ ਨੂੰ ਪੁੱਛ ਲੈਨੇ ਆ।
ਬਾਹਲੇ ਲੇਟ। ਫਿਰ ਲੇਬਰ ਉੱਥੇ ਕੁਲਵੀਰ ਦੇ ਆ,
ਕੁਲਵੀਰ ਦੇ ਕੁਲਵੀਰ ਮੱਕੀ ਚਾਰ ਪਾਉਣ ਲੱਗ ਗਿਆ।
ਉਹ ਚਾਰ ਪਾਉਣ ਵਾਸਤੇ ਅੱਜ ਦਿਖਾਉਣ ਆਇਆ ਸੀ, ਕਹਿੰਦਾ ਮੈਂ ਦੇਖਿਆ ਦਿਆਂ ਵੀ ਕਿਵੇਂ ਆ, ਫਿਰ ਤੜਕੇ ਪਾਉਣਗੇ ਉਹ ਪੱਕਾ।
ਅੱਛਾ, ਮੱਕੀ ਤੈਨੂੰ ਕਿਵੇਂ ਲੱਗਦਾ, ਤਿਆਰ ਹੈ?
ਹਾਂ, ਮੈਨੂੰ ਤਾਂ ਭਾਈ ਤਿਆਰ ਲੱਗਦੀ ਆ ਮੱਕੀ।
ਮੱਕੀ ਵਾਲਾ ਯਾਰ ਹੈ ਤਾਂ ਸਾਲਾ ਪੰਗਾ ਹੀ ਆ, ਊਂ ਸਵਾਦ ਸਵਾਦ ਚੱਲਾ ਕਹਿੰਦਾ ਯਾਰ ਸਿਆਲ ਚ ਐਂ ਔਖਾ ਹੀ ਆ ਯਾਰ, ਹਨਾ?
ਹੋਰ ਔਖਾ ਤਾਂ ਬਹੁਤ ਆ।
ਹੈਂ, ਮੈਂ ਤੈਨੂੰ ਕਾਹੀ ਕਿਹਾ ਤੀ ਮਾਂ ਲੈ ਤਾਂ ਜੀਰੀ ਲੇਟ ਹੋ, ਤੂੰ ਕਹਿੰਦਾ ਛੱਬੀ ਲਾ ਦਾਂਗਾ। ਉਹ ਛੱਬੀਆਂ ਛੁੱਬੀਆਂ ਹੋ ਤਾਂ ਜਾਂਦੀਆਂ ਨੇ, ਪਰ ਚਲ ਪਾਣੀ ਦੀ ਬਚਤ ਹੋ ਜਾਂਦੀ ਹੈ, ਖੈਰ ਚੀਜ਼ ਤਾਂ ਵਧੀਆ ਹੈ, ਪਰ ਉਹ ਚਾਰ ਪਾਉਣ ਦਾ ਪੰਗਾ ਵਾਲਾ ਇਹਦਾ।
ਉਹ ਕਈ ਫਾਇਦਾ ਦੀ ਗੱਲ ਵੀ ਵੀ ਆਪਾਂ ਪੰਜ ਚਾਰ ਕਿੱਲੇ ਮੱਕੀ ਦੇ ਚੱਲ ਬੀਜ ਦਿੰਦੇ ਆ, ਆਪਾਂ ਤਾਂ ਐਂ ਸੀਗਾ।
ਹੋਰ ਉਹ ਚੱਲ ਕਰਿਆ ਤਾਂ ਦੇਖ, ਮੱਕੀ ਤਾਂ ਖੈਰ ਹੁਣ ਮੀਂਹਾਂ ਨੇ ਕਰਤਾ ਵਧੀਆ ਦਿੱਤੀ ਦੀ, ਹੁਣ ਸਾਲਾ ਚਾਰ ਵਾਲਾ ਵਾਲਾ ਸਿਆਪਾ ਹੋ ਗਿਆ ਬਈ, ਚਾਰ ਦਾ ਔਖਾ ਯਾਰ, ਮੱਕੀ ਤਾਂ ਘੈਂਟ ਹੈਗੀ, ਮੱਕੀ ਤਾਂ ਨਹੀਂ।
ਹੂੰ ਬਹੁਤ ਔਖਾ ਹੋ ਜਾਊਗਾ ਆਪਾਂ ਨੂੰ ਨਾ ਲੇਬਰ ਦਾ ਪੁੱਛ ਕੇ ਆਉਣੇ ਆਪਾਂ ਅੱਜ ਲੇਬਰ ਨਾਲ ਕੀ ਹੋਊਗਾ।
ਚੱਲ ਚੱਲ ਆਪਾਂ ਪੁੱਛਿਆ ਉਹਨੇ ਫਿਰ ਉੱਥੇ।
ਚੱਲ ਚੱਲ
ਹਾਂ ਆਇਆ ਆਇਆ ਯਾਰ, ਤੁਰਿਆ।
ਫਿਰ ਹੁਣ ਪ੍ਰਧਾਨ ਨੂੰ ਪੁੱਛ ਲੈਣੇ ਆਪਾਂ।
ਪ੍ਰਧਾਨ ਮੱਕੀ ਤੇ ਚੱਲਦਾ, ਉਹਨਾਂ ਦਾ ਟਰੈਕਟਰ ਦਾ ਜ਼ੋਰ ਬਾਹਲਾ ਹੋਊਗਾ, ਜਾਂ ਪੁੱਛ ਲੈਂਦੇ ਆ ਫਿਰ ਕੀ ਕਹਿੰਦਾ ਉਹ।
ਕੀ ਕਹੂਗਾ, ਦੱਸ ਦੂਗਾ ਆਪਾਂ ਨੂੰ।
ਪੁੱਛ ਲੈਂਦੇ ਆ ਭਾਈ ਜੇ ਕਦੋਂ ਵਾਰੀ ਦੇਊਗਾ। ਲੈ ਪੁੱਛ ਕੇ ਨਾ, ਪ੍ਰਧਾਨ ਬੈਠਾ ਜੇ ਕਰੂ ਗੱਲ।
ਪ੍ਰਧਾਨ, ਫਿਰ ਸਾਨੂੰ ਹੁਣ ਟਰੈਕਟਰ ਦੇਵੇਂਗਾ ਚਾਰ ਪਾਉਣਾ ਤੇ ਕੱਲ ਨੂੰ?
ਭਾਈ ਹਜੇ ਨਹੀਂ ਮਿਲਦਾ, ਕਈ ਦਿਨਾਂ, ਦਸ ਦਿਨ ਤਾਂ ਮਿਲਦੇ ਹੀ ਨਹੀਂ।
ਇੰਨੀ ਖਿੱਚ ਹੈ?
ਦਸ ਦਿਨ ਨਹੀਂ ਮਿਲਦਾ, ਇੰਨੀ ਖਿੱਚ ਹੈ।
ਬਾਲੀ ਖਿੱਚ ਹੈ।
ਅੱਛਾ, ਤੂੰ ਵਿੱਚੋਂ
ਉਹ ਤੂੰ ਵਿੱਚੋਂ ਤੋਂ ਕੱਢ ਲੈਂਦਾ ਯਾਰ ਟਾਈਮ।
ਟਾਈਮ ਮੰਨਦਾ ਨਹੀਂ ਅਗਲਾ, ਅਗਲਾ ਕਹਿੰਦਾ ਮੇਰਾ ਕੱਢੋ,
ਵਿੱਚੋਂ ਟਾਈਮ ਚੋਂ ਟਾਈਮ ਕੱਢ ਦਿੰਦਾ।
ਉਹ ਕੱਢ ਲੈ, ਲਿਹਾਜ਼ ਦਾ ਕੰਮ ਰੱਖ ਲੈ ਯਾਰ ਮਾੜਾ ਯਾਰ
ਮੰਨਦਾ ਨਹੀਂ ਕੋਈ।
ਅੱਛਾ,
ਦਸ ਦਿਨਾਂ ਦਾ ਟਾਈਮ
ਲਣਦਾਰ, ਤੇਰੀ ਤਾਂ ਪੁਰਾਣੀ ਲਿਹਾਜ਼ ਐ।
ਮੈਂ ਤਾਂ ਬਹੁਤ ਹਾੜੇ ਕੱਢਦਾ ਹੁਣ, ਮੈਂ ਇੱਧਰ ਇਹਨੂੰ ਕਿਹਾ
ਮਿਲਦੀ ਰਿਹਾ ਸਾਡੇ ਕੀ ਸਾਰੇ ਦਸ ਦਿਨ ਜਮਾ ਬੁੱਕ ਹੈ।
ਤੂੰ ਜਰ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਦੇ ਦੇ ਸਾਨੂੰ।
ਐਂ ਕਰੀ ਦੋ ਦਿਨਾਂ ਨੂੰ ਦੇਖ ਲਿਓ, ਪੁੱਛ ਲਈ ਮੁੰਡਿਆਂ ਨੂੰ।
ਉਹਨਾਂ ਨੂੰ ਪੁੱਛਾਂਗੇ ਮੁੰਡਿਆਂ ਨੂੰ ਦੋ ਦਿਨਾਂ ਨੂੰ ਰਾਏ ਕਰਕੇ ਤੁਹਾਨੂੰ ਦੱਸ ਦਾਂਗੇ,
ਚੱਲ ਫਿਰ ਪੁੱਛ ਕੇ ਦੱਸ ਦੀ ਫਿਰ ਸਾਨੂੰ ਰਾਏ ਕਰਕੇ। ਹੈਂ,
ਦੱਸ ਦੀ ਬਾਈ ਬਣ ਕੇ ਰਾਇ ਕਰਕੇ ਚੰਗਾ।
ਰਾਏ ਕਰਕੇ ਦੱਸ ਦਾਂਗੇ।
ਚੰਗਾ। ਫਿਰ ਆਪਾਂ ਲੇਬਰ ਵਾਲਿਆਂ ਨੂੰ ਪੁੱਛ ਲੈਂਦੇ ਹਾਂ।
ਰੋਡ ਲਾਣ ਦਾ ਫਿਰ ਲੇਟ ਹੋ ਜੂ ਫਿਰ ਚਾਰ, ਉਦੋਂ ਬਾਅਦ ਫਿਰ ਜ਼ਿਆਦਾ ਮੀਂਹ ਪੈਣ ਲੱਗੇ, ਫਿਰ ਜੀਰੀ ਪਛੇਤੀ ਪਛੇਤੀ ਹੋ ਜਾਂਦੀ ਆ।
ਹੋਰ ਆ ਫਿਰ ਆਪਣੀ ਜੀਰੀ ਵਿਚਾਲੇ ਰਹਿ ਜੂਗੀ। ਹਾਂ ਹਾਂ, ਚੱਲ ਪੁੱਛ ਕੇ
ਆਏ ਆਪਾਂ ਲੇਬਰ ਵਾਲਿਆਂ ਨੂੰ ਪੁੱਛਦੇ ਆ। ਉਹ ਕਾਲਾ ਜਾਂਦਾ, ਉਹਨੂੰ ਪੁੱਛ ਲੈਣਾ, ਕੱਦੂ ਨੂੰ ਕਹੀ ਦਿੰਦੇ ਕਹਿੰਦਾ ਇਹ ਮੱਕੀ ਦੋ ਦਿਨਾਂ 'ਚ ਅਸੀਂ ਚਾਰ ਪਾ ਦਾਂਗੇ, ਜੇ ਬੰਦੇ ਮਿਲ ਗਏ ਫਿਰ ਤਾਂ ਪਾਏ ਦੇਵਾਂਗੇ।
ਚੱਲ ਕਹੀ ਦੇਵਾਂਗੇ। ਹਾਂ, ਕਹਿ ਦਿੰਦੇ ਆਪਾਂ ਨੂੰ, ਪਹਿਲਾਂ ਕਿਹਾ ਚੰਗਾ ਰਹਿੰਦਾ,
ਹੈਂ ਹੋਰ ਆ ਫਿਰ ਫਿਰ ਮੌਕੇ ਤੇ ਮਿਲਦਾ ਨਹੀਂ।
ਫਿਰ ਮੌਕੇ ਤੇ ਮਿਲੇ ਨਹੀਂ ਮਿਲੇ।
ਕਾਲੇ ਬਾਈ, ਅਸੀਂ ਯਾਰ ਮੱਕੀ ਵਾਲੇ ਚਾਰ ਦੇ ਬੰਦੇ ਮਸ਼ੀਨ ਤਾਂ ਪੁੱਛ ਲਈ, ਮਸ਼ੀਨ ਤਾਂ ਮਿਲੀ ਨਹੀਂ, ਪ੍ਰਧਾਨ ਕਹਿੰਦਾ ਦਸ ਦਿਨ ਲੱਗਣਗੇ।
ਹਾਂ ਬਾਈ। ਅੱਛਾ।
ਅੱਜ ਅਸੀਂ ਬੰਦਿਆਂ ਦਾ ਪਤਾ ਕਰਦੇ ਆਂ ਤੇ ਬੰਦੇ ਮਿਲ ਗਏ ਫਿਰ ਚਾਰ ਅਸੀਂ ਪਾ ਦਾਂਗੇ ਬਾਈ ਬਣ ਕੇ, ਕੱਦੂ ਦਾ ਮਾੜਾ ਜਿਹਾ ਟਾਈਮ ਕੱਢੀ ਵਿੱਚੋਂ।
ਅੱਛਾ, ਤੁਸੀਂ ਚਾਰ ਪਾ ਲਓ ਬਾਈ, ਕੋਈ ਨਾ ਕੱਦੂ ਕਰ ਦਾਂਗੇ। ਠੀਕ ਹੈ, ਹਾਂ।
ਹਾਂ ਠੀਕ ਹੈ। ਕਿਤੇ ਐ ਹੁਣ ਪਹਿਲਾਂ ਗੱਲ ਯਾਰ ਪਤਾ ਕਿਤੇ ਐ ਵੀ ਆਪਦਾ ਕੰਮ ਧੰਦਾ ਤੂੰ ਮਾੜਾ ਜਿਹਾ ਦੇਖ ਕੇ ਆਪਦਾ ਕਰ ਲੇਗਾ, ਵਿੱਚ ਦੀ ਤੂੰ ਟਾਈਮ ਰੱਖੀ ਦੇਖ ਸਾਡਾ ਕਿਤੇ ਹਨਾ, ਜੀਰੀ
ਨਾ ਕੋਈ ਨਾ ਬਾਈ, ਪਹਿਲਾਂ ਇਸ ਤਰ੍ਹਾਂ ਸੁਣਿਆ। ਹੂੰ,
ਹਾਂ, ਪੱਕਾ ਟਾਈਮ ਰੱਖੀ ਕਾਲੇ।
ਲੇਟ ਹੋਣੀ ਨਾ ਮਗਰੋਂ ਔਖਾ।
ਪੱਕਾ ਜੀ।
ਹਾਂ, ਕੱਲ ਨੂੰ ਸਾਨੂੰ ਅਸੀਂ ਕਿਤੇ ਉਧਰੋਂ ਵੀ ਇੱਧਰੋਂ ਅਸੀਂ ਪਹਿਲਾਂ ਚਾਰ
ਨਾ ਬਾਈ, ਤੁਸੀਂ ਵਧੀਆ ਦੱਸਤਾ ਹੋਊਗਾ, ਮੇਰੀ ਹਾਂ ਸੀ ਕਿਸੇ ਨੂੰ।
ਤਾਂ ਆਇਆ ਇਹ ਮੁੰਡਾ ਕੰਮ ਵਧੀਆ ਕਰਦਾ।
ਨਾ ਆਪਾਂ ਕਰਾਵਾਂਗੇ ਇਹ ਤੋਂ ਕਰਾਵਾਂਗੇ ਇਹ ਤੋਂ ਕੰਮ ਆਪਾਂ।
ਹਾਂ ਇਹ ਤਾਂ ਆਟੇ ਵਾਂਗੂ ਗੁੰਨ ਦੂਗਾ, ਤੂੰ ਦੇਖੇਗਾ ਬਾਹਣ। ਪਹਿਲਾਂ ਤੂੰ ਤੋਂ ਆਪਾਂ ਕਰਾ ਲਿਆ, ਉਹ ਵਧੀਆ ਗੱਲ ਬਣੀ ਨਹੀਂ। ਜਿਹੜਾ ਆਪਾਂ ਉੱਥੋਂ ਆਇਆ ਦੀ ਬਾਹਰੋਂ ਬੁਲਾ ਲਿਆ ਦੀ ਬੰਦਾ, ਉਹ ਸਸਤਾ ਦਾ ਕਰਦਾ।
ਨਾ ਨਾ, ਹੋਰ ਉਹ ਤਾਂ ਕਰਕੇ ਨਹੀਂ ਗਿਆ,
ਜਿਹੜਾ ਪਿੰਡ ਦਾ ਬੰਦਾ ਉਹ ਲੈਦਾ ਪੈਸੇ, ਚੱਲ ਇਹਨੂੰ ਚਾਹੇ ਦੋ ਦਿਨ ਖੜ ਕੇ ਦੇ ਦੀ।
ਖੜਕੇ ਦੇ ਦੀ। ਹਾਂ, ਠਹਿਰ ਕੇ।
ਹੁਣ ਮੱਚਾ ਚੂਰ ਪਾ ਕੇ ਆਪਾਂ ਲੈ ਮੱਕੀ ਵਾਲਿਆਂ ਵਾਸਤੇ ਲਿਆਵਾਂਗੇ, ਲੈ ਇਹਨੂੰ ਵਿੱਚ ਸਾਰਿਆਂ ਦਾ ਕੰਮ ਸਰ ਜੂ। ਉਹਨੂੰ ਟਾਈਮ ਪੈਸੇ ਇਹਨਾਂ ਦੇ ਵਿਚਾਰਿਆਂ ਕੋਲ ਆਪਾਂ ਤੇਲ ਮਚਾਉਂਦੇ ਨੇ ਪੈਸੇ ਨਾਲ, ਇਹ ਦੋ ਦਿਨ ਖੜ ਜੂਗਾ, ਆਪਾਂ ਨਾਲ ਦੀ ਨਾਲ ਦੇ ਦਾਂਗੇ।
ਹਾਂ ਹਾਂ ਹਾਂ, ਨਾ ਬਾਈ, ਹਾਂ, ਆਪਾਂ ਨਗਦੀ ਦੇਵਾਂਗੇ ਇਹਨੂੰ ਵਿਚਾਰੇ ਨੂੰ, ਕੋਈ ਕੋਈ ਚੱਕਰ ਨਹੀਂ।
ਹਾਂ ਨਗਦ ਨਾ ਹੱਕ ਬਣਦਾ ਬਈ ਯਾਰ।
ਹਾਂ, ਜਦੋਂ ਅਗਲਾ ਟਰੈਕਟਰ ਤੋਰਦਾ ਬਾਈ,
ਕਾਲੇ ਬਾਈ ਤੈਨੂੰ ਪੈਸੇ ਦੇਵਾਂਗੇ ਨਗਦ ਦੇਖ, ਠੀਕ ਹੈ?
ਹਾਂ ਬਾਈ, ਕੋਈ ਨਾ। ਹਾਂ, ਬਸ ਜੋ ਥੋੜਾ ਚਾਰ ਪੈ ਗਿਆ ਮੈਨੂੰ ਫੋਨ ਕਰ ਦਿਓ।
ਹਾਂ ਜੇ ਉਹ ਭਾਈ ਆਪਦਾ ਹਾਂ ਹਾਂ
ਤੁਸੀਂ ਵਧੀਆ ਦੱਸਤਾ ਅੱਜ, ਉਹ ਮੇਰੀ ਹਾਂ ਤੀ ਕਿਸੇ ਨੂੰ, ਚੱਲ ਮੈਂ ਵਿੱਚ ਦੀ ਟਾਈਮ ਕੱਢ ਲੂੰਗਾ।
ਕੋਈ ਚੱਕਰ ਨਹੀਂ ਹੁੰਦੀ।
ਵਿੱਚ ਦੀ ਕੱਢ ਲਈ, ਤਾਂ ਹੀ ਤੈਨੂੰ
ਠੀਕ ਹੈ ਜੀ,
ਹਾਂ
ਕਹਿਣਾ ਵੀ ਜੇ ਚਾਰ ਅਸੀਂ ਦੇਖ ਬੰਦੇ ਪੁੱਛਦੇ ਆ।
ਹਾਂ, ਠੀਕ ਹੈ ਬਾਈ, ਚੰਗਾ
ਹਾਂ ਠੀਕ ਹੈ ਬਾਈ, ਚੰਗਾ ਕਾਲੇ।
ਚੰਗਾ ਬਾਈ, ਚੰਗਾ ਭਾਈ ਕਾਲੇ।
ਚੰਗਾ ਬਾਈ।
ਲੈ ਲਾਣੇਦਾਰ, ਇਹਨੂੰ ਕਹਿਤਾ ਮੁੰਡੇ ਨੂੰ ਆਪਾਂ ਕੰਮ ਵਧੀਆ ਕਰਦਾ ਇਹ।
ਚੱਲ ਵਧੀਆ ਬਣ ਗਿਆ ਆਪਣਾ, ਬਣ ਗਿਆ ਬਣ ਗਿਆ।
ਹਾਂ ਇਹ ਵਧੀਆ ਕੰਮ ਬਣ ਗਿਆ ਆਪਾਂ। ਹੁਣ ਤੂੰ ਲੇਬਰ ਵਾਲਿਆਂ ਨੂੰ ਪਤਾ ਕਰ ਲੈ, ਚਾਰ ਪਾ ਕੇ ਇਹ ਤੋਂ ਕੱਦੂ ਕਰਾ ਕੇ ਫਟਾਫਟ ਦੱਪ ਦੇ, ਜੇ ਲੇਟ ਹੋਈਆਂ ਨੇ ਫਿਰ ਉਹੀ ਕੰਮ ਮਗਰੋਂ ਕੱਚੀ ਜਿਹੀ ਰਹਿ ਜਾਂਦੀ ਹੈ।
ਲੇਬਰ ਵਾਲਿਆਂ ਦਾ ਪਤਾ ਕਰਦੇ ਆਪਾਂ। ਹਾਂ, ਇਹ ਛੇਤੀ ਕਰਾ, ਬਸ ਠੀਕ ਹੈ। ਹੋਰ ਫਿਰ ਉਹ ਫਰਕ ਜਿਹਾ ਰਹਿ ਜਾਂਦਾ।
ਆ ਜਾ ਕੇ ਨਾ ਭੱਜਿਆ ਭੱਜਿਆ ਆ ਜਾ ਲਾਣੇਦਾਰ, ਲੇਬਰ ਵਾਲਿਆਂ ਨੂੰ ਪਤਾ ਕਰ ਲਈ ਆਪਾਂ।
ਚੱਲ ਚੱਲ ਆਪਾਂ ਪਤਾ ਕਰਦੇ ਹਾਂ ਫਿਰ।
ਹਾਂ ਪੱਕਾ ਹੀ ਕਰ ਦਾਂਗੇ, ਬਸ ਉਹਨੂੰ ਕਹਿ ਦਾਂਗੇ।
ਆਹ ਤਾਂ ਆਪਣਾ ਬਹੁਤ ਵਧੀਆ ਕੰਮ ਬਣ ਗਿਆ ਜਿਹੜਾ ਟਰੈਕਟਰ ਮਿਲ ਗਿਆ ਆਪਾਂ ਨੂੰ।
ਕਾਲਿਆ ਆ ਮੱਕੀ ਵਾਲਾ ਆਪਾਂ ਪੰਗੇ ਹੀ ਲੈ ਲਿਆ, ਵਧੀਆ ਪੱਕੇ ਕੰਮ ਤੇ ਲੱਗੇ ਹੋਏ ਸੀ। ਜਿਹੜਾ ਗਰਮੀ ਆ ਬਾਈ, ਕਿੱਥੇ ਮੈਂ ਤਾਂ ਪੰਗਾ ਛੇੜ ਲਿਆ ਯਾਰ ਭਾਂ।
ਕੋਈ ਸੌਦਾ ਨਹੀਂ।
ਉਹਨਾਂ ਪੈਸਾ ਦਿੰਦਾ ਅਗਲਾ।
ਨਾ।
ਆ ਬੈਠੇ ਨੇ ਲੜਨ ਦਾ ਪਤਾ ਕਰ ਲੈ, ਪੁੱਛ ਲੈ ਜੇ।
ਉਹ ਤੁਸੀਂ ਭਾਈ ਮੱਕੀ ਬ- ਦਾ ਅਚਾਰ ਪਾਉਣਾ ਆਪਾਂ ਨੇ।
ਮੱਕੀ ਦਾ ਅਚਾਰ ਆ?
ਹਾਂ।
ਲਾਣੇਦਾਰਾ ਦੇਖ, ਮੱਕੀ ਦਾ ਅਚਾਰ ਪਾ ਦਾਂਗੇ ਤੇਰਾ।
ਠੀਕ ਹੈ ਜੀ।
ਵੀ ਦਿਨ ਘੱਟੋ ਘੱਟ ਅੱਠ ਤੋਂ ਦਸ ਦਿਨ ਲੱਗਣਗੇ ਭਰਾਵਾ।
ਅੱਛਾ।
ਹਾਂ।
ਅੱਛਾ, ਦਸ ਦਿਨ ਤਾਂ ਬਾਈ ਯਾਰ ਜੇ ਪਹਿਲਾਂ ਕਰ ਦਿੰਦੇ ਯਾਰ ਹੀਲਾ।
ਪਹਿਲਾਂ ਤਾਂ ਬਾਈ ਦੇਖ ਆਏ ਐ, ਕੰਮ ਸਾਡੇ ਕੋਲ ਬਾਹਲਾ ਹੋ ਰਿਹਾ ਇਕੱਠਾ
ਹਾਂ
ਅੱਛਾ।
ਹੋਰ
ਕਿ ਮੀਂਹ ਕਰਕੇ ਨਾ ਹਿੱਕੋ ਖਿੱਚ ਪਈ।
ਹੂੰ।
ਘੱਟੋ ਐਂ ਵੀ ਦਿਨ ਰਾਤ ਇੱਕ ਵਾਲਾ ਕੰਮ ਹੋ ਰਿਹਾ ਸਾਡਾ ਤਾਂ, ਸਾਡਾ ਰੋਟੀ ਖਾਣ ਦਾ ਵੀ ਟਾਈਮ ਨਹੀਂ ਹੈਗਾ। ਆ ਦੋ ਮਿੰਟ ਹੁਣ ਮਸਾਂ ਹਵਾ ਲੈਣ ਲੱਗੇ ਸੀਗੇ ਬਾਈ, ਬਾਹਲੀ ਖਿੱਚ ਆ ਦੇਖ ਵੀ ਇਹ ਘੱਟੋ ਘੱਟ ਵੀ ਸੱਤ ਅੱਠ ਦਿਨ ਤਾਂ ਘੱਟੋ ਘੱਟ ਹੀ ਹੈ ਦੇਖ ਖਿੱਚ ਕੇ ਵੀ।
ਦੇਖ ਲੈਂਦੇ ਯਾਰ। ਸੱਤ ਅੱਠ ਦਿਨ ਯਾਰ, ਉਹ ਅਸੀਂ ਤਾਂ ਕੱਦੂ ਆ ਟਰੈਕਟਰ ਵੀ ਪੁੱਛ ਲਿਆ ਸੀ, ਮੈਂ ਭਾਈ ਦੋ ਤਿੰਨ ਦਿਨਾਂ ਨੂੰ ਵਾਰੀ ਰੱਖੀ ਯਾਰ, ਮੈਂ ਲੈ ਬੰਦੇ ਮਿਲ।
ਆਹ ਚਾਰ ਤੁਸੀਂ ਇਹ ਪਾਇਆ ਨਹੀਂ, ਕੱਦੂ ਵਾਲਾ ਪਹਿਲੀ ਪੁੱਛ ਲਿਆ।
ਕੋਈ ਬੰਦੇ ਨੂੰ ਕਿਹਾ ਜਿਵੇਂ ਹੁਣ ਪਹਿਲਾਂ ਯਾਰ ਅਸੀਂ ਮੱਕੀ ਦੀ ਗੌਰ ਨਹੀਂ ਕਰੀ ਯਾਰ ਬੰਦਿਆਂ ਦੀ।
ਜੇ ਅਸੀਂ ਆਹ
ਹੋਰ
ਤੁਸੀਂ ਕੱਦੂ ਨਹੀਂ, ਟਰੈਕਟਰ ਦਾ ਕਹਿਤਾ, ਸਾਡੇ ਕੋਲੇ ਪਹਿਲਾਂ ਆ ਜਾਂਦੇ।
ਗੌਰ ਕਰਦੇ ਫਿਰ ਆਹ ਅਸੀਂ ਲੇਟ ਨਹੀਂ ਹੁੰਦੇ ਤੇ।
ਓਏ ਪਹਿਲਾਂ ਯਾਰ ਉਹ ਕਹਿੰਦਾ ਟਰੈਕਟਰ ਵਾਲਾ ਜਿਹਨੂੰ ਅਸੀਂ ਪੁੱਛਿਆ ਸੀ, ਉਹ ਕਹਿੰਦਾ ਮੈਂ ਤੁਹਾਡਾ ਕਰ ਦੂੰ ਵਿੱਚ ਦੀ ਵਾਹਣ।
ਹੋਰ
ਅੱਛਾ।
ਹੁਣ ਕਹਿੰਦਾ ਬਾਈ ਹਜੇ ਤਾਂ ਦਸ ਦਿਨ।
ਕੋਈ ਤੇਰਾ ਵਿੱਚ ਦੀ ਮੈਂ ਕੋਸ਼ਿਸ਼ ਕਰ ਲੂੰ, ਦੋ ਚਾਰ ਦਿਨ ਤਾਂ ਖੜਨਾ ਹੀ ਪਊ ਫਿਰ ਵੀ।
ਕੋਈ ਹੋਰ ਲੇਬਰ ਪੁੱਛ ਲਈ।
ਚੱਲ ਮੈਂ ਗੌਰ ਕਰਦਾ, ਬੰਦੇ ਹੈਗੇ
ਹੋਰ ਕਰੀ ਯਾਰ,
ਚੱਲ ਕੋਈ
ਨੇ ਲਿੰਕ 'ਚ।
ਜੀਰੀ ਨਾ ਲੇਟ ਹੋ ਜੇ ਬਾਈ ਬਣ ਕੇ ਯਾਰ।
ਚੱਲ ਕੋਈ ਨਾ, ਮੈਂ ਤੇਰਾ ਕਰਦਾ।
ਵੀਰ ਬਣ ਕੇ ਅਸੀਂ ਟਰੈਕਟਰ ਵਾਲੇ ਨੂੰ ਯਾਰ ਕਹਿ
ਹੋਰ
ਅੱਛਾ।
ਬੈਠੇ, ਅਗਲੇ ਨੂੰ ਕਹਿਣਾ ਜਾਂ ਔਖਾ ਹੋ ਜਾਂਦਾ, ਫਿਰ ਬਚਾਉਣਾ ਫਿਰ ਔਖਾ ਹੋ ਜਾਂਦਾ।
ਨਾ ਚੱਲ ਕੋਈ ਨਾ, ਮੈਂ ਦੇਖਦਾ ਕਰਦਾ।
ਹੋਰ ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ,
ਹਾਂ ਕਰੀ ਚੰਗਾ।
ਹਾਂ ਚੰਗਾ।
ਗੌਰ ਕਰਿਓ ਜੀ।
ਚੰਗਾ।
ਕਾਲੇ ਕੀ ਕਰੇ, ਸਾਰੇ ਕਾਲੇ ਤੋਂ ਕਾਲੇ ਆਉਂਦੇ ਨੇ।
ਹੋਰ ਪੂਰੇ ਸਾਰੇ ਕਾਲੇ ਤੋਂ ਕਾਲਾ ਹਰੇਕ ਕਹਿੰਦਾ ਵੀ ਮੇਰਾ।
ਕੋਈ ਖੜਦੇ ਨਹੀਂ ਦੋ ਦਿਨ ਯਾਰ, ਕਹਿੰਦਾ ਵੀ ਖੜ ਜੇ ਕੋਈ ਵੀ ਨਹੀਂ ਖੜਨਾ ਚਾਹੀਦਾ ਇੰਨਾ।
ਹੂੰ, ਦੋ ਦਿਨ ਛੇਤੀ ਕਰਦੇ ਛੇਤੀ।
ਹੁਣ ਬੰਦੇ ਆ ਆਪਾਂ ਆਪਾਂ ਕਿਹੜਾ ਕੋਈ ਮਸ਼ੀਨ ਆ ਯਾਰ।
ਹਾਂ ਹਾਂ। ਹੂੰ। ਹੋਰ ਟਰੈਕਟਰ, ਹਾਂ ਟਰੈਕਟਰ ਤਾਂ ਕਿੱਥੇ ਬਣਾ ਲਾਂਗੇ।
ਚੱਲ ਦੇਖਦੇ ਆ। ਉਹ ਐ ਨਾ, ਜਿਹੜਾ ਗਿੱਲ ਆ ਯਾਰ, ਉਹ ਨਾ ਮਿੱਤਰ ਹੈ, ਇਹਦਾ ਆਪਾਂ ਕਰ ਲਾਂਗੇ ਵਿੱਚ ਦੋ ਕਿ- ਇਹ ਦੋ ਕਿੱਲੇ ਹੀ ਨੇ, ਕਰ ਦਾਂਗੇ ਆਪਾਂ ਹਨਾ।
ਹਾਂ। ਹੂੰ ਹੂੰ। ਹਾਂ ਹਾਂ, ਉਹਦਾ ਤਾਂ ਕੱਢਣਾ ਪਊ ਆਪਾਂ ਨੂੰ ਬਿਜਲੀ। ਹੂੰ, ਨਾ ਬਿਜਲੀ ਕਰਾਂਗੇ ਤਾਂ ਫਿਰ। ਹਾਂ ਹਾਂ, ਉਹ ਠੀਕ ਹੈ।
ਲੈ ਚੱਲ ਵੱਢ ਲਈਏ, ਆ ਜਾ ਆ ਜਾ ਫਿਰ।
ਇਹਨੂੰ ਹਾਂ ਪਰਸੋਂ ਨੂੰ ਕਹਿ ਦਾਂਗੇ। ਚੱਲ ਚੱਲ ਵੱਢੀਏ ਇਹਦੀ।
ਹੋਰ ਨਵੇੜੀਏ ਕੰਮ ਹੈ ਤਾਂ।